ਕਿੰਨੇ ਕਿੰਨੇ ਨੂੰ ਅੱਛਾ ਲੱਗਿਆ ਮੁਖੜਾ?
ਸਾਰਿਆਂ ਨੂੰ ਅੱਛਾ।
Very good.
Very good.
ਆ ਵੇ ਮੇਰੇ ਨਾਲ।
ਨਮਸਕਾਰ, ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼। ਦੱਸ ਦਈਏ ਕਿ ਦੀਨਾਨਗਰ ਦੇ ਪਿੰਡ ਅਵਾਂਖਾਂ ਦਾ ਗਰੀਬ ਪਰਿਵਾਰ ਦਾ ਰਵਨੀਤ ਸਿੰਘ ਆਪਣੇ ਪਰਿਵਾਰ ਦਾ ਭਵਿੱਖ ਸਵਾਰਨ ਲਈ ਰਸ਼ੀਆ ਗਿਆ ਸੀ। ਦੱਸ ਦਈਏ ਕਿ ਏਜੰਟ ਵੱਲੋਂ 11 ਲੱਖ ਰੁਪਏ ਲੈ ਕੇ ਉਸ ਨੂੰ ਟੂਰਿਸਟ ਵੀਜ਼ੇ ਤੇ ਰਸ਼ੀਆ ਭੇਜ ਦਿੱਤਾ ਅਤੇ ਅੱਗੇ ਅਮਰੀਕਾ ਵਰਗੇ ਦੇਸ਼ ਭੇਜਣ ਦਾ ਵਾਅਦਾ ਕਰਦੇ ਸੀ, ਪਰ ਜਦੋਂ ਨੌਜਵਾਨ ਘੁੰਮਣ ਬਾਹਰ ਗਿਆ ਤਾਂ ਰਸ਼ੀਅਨ ਪੁਲਿਸ ਨੇ ਅੜਿੱਕੇ ਚੜ੍ਹ ਗਿਆ। ਦੱਸ ਦਈਏ ਕਿ ਅੜਿੱਕੇ ਚੜ੍ਹਨ ਤੋਂ ਬਾਅਦ 'ਚ ਪੁਲਿਸ ਨੇ ਕਾਬੂ ਕਰਕੇ ਇਸ ਨੌਜਵਾਨ ਨੂੰ ਰਸ਼ੀਅਨ ਸੈਨਿਕ ਅਧਿਕਾਰੀਆਂ ਹਵਾਲੇ ਕਰ ਦਿੱਤਾ। ਸੈਨਿਕ ਅਧਿਕਾਰੀਆਂ ਵੱਲੋਂ ਕਾਬੂ ਕਰਨ ਤੋਂ ਬਾਅਦ ਨੌਜਵਾਨ ਨੂੰ ਸਜ਼ਾ ਦਿਵਾਉਣ ਦਾ ਡਰ ਦਿਖਾ ਕੇ ਯੂਕਰੇਨ ਦੇ ਖਿਲਾਫ ਯੁੱਧ ਲੜਨ ਲਈ ਤਿਆਰ ਕਰ ਲਿਆ। ਦੱਸ ਦਈਏ ਕਿ ਇਸ ਦੌਰਾਨ ਰਸ਼ੀਅਨ ਫੌਜ 'ਚ ਭਰਤੀ ਕਰ ਲੈਂਦੇ ਹਨ। ਦੂਜੇ ਪਾਸੇ ਹੁਣ ਰਸ਼ੀਆ 'ਚ ਫਸੇ ਹਲਕਾ ਦੀਨਾਨਗਰ ਦੇ ਕੇਂਦਰ ਤੋਂ ਸੂਬਾ ਸਰਕਾਰ ਤੋਂ ਉਹਨਾਂ ਦੇ ਬੱਚਿਆਂ ਨੂੰ ਵਾਪਸ ਭਾਰਤ ਲਿਆਉਣ ਦੀ ਮੰਗ ਕੀਤੀ ਹੈ। ਕਿ ਮਾਤਾ ਤੇ ਭੈਣ ਨੇ ਦੱਸਿਆ ਕਿ ਅਸੀਂ ਬਹੁਤ ਹੀ ਗਰੀਬ ਹਾਂ ਅਤੇ 11 ਲੱਖ ਦਾ ਕਰਜ਼ਾ ਚੁੱਕ ਕੇ ਅਸੀਂ ਆਪਣੇ ਮੁੰਡੇ ਨੂੰ ਟੂਰਿਸਟ ਵੀਜ਼ੇ ਤੇ ਵਿਦੇਸ਼।